ਹਾਂਜੀ, ਸਤਿ ਸ਼੍ਰੀ ਅਕਾਲ ਜੀ। ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ ਹਰਿਆਣਾ ਹਾਈ ਕੋਰਟ। ਤੇ ਜਿਹੜਾ ਮੇਨ ਅੱਜ ਦਾ ਆਪਣਾ ਟੌਪਿਕ ਹੈਗਾ ਹੈ, ਜਾਅਲੀ ਸਾਈਨ ਜਿਹੜੀ MLR ਕੱਟਦੀ ਹੈ ਕੋਈ ਵੀ ਬੰਦੇ ਦੇ ਉੱਤੇ। ਜਿਵੇਂ ਕੋਈ ਮੰਨ ਲਓ ਝੂਠਾ ਕੇਸ ਕਿਸੇ ਨੇ ਦਰਜ ਕਰਾਉਣਾ ਹੁੰਦਾ ਹੈ, ਉਹਨੂੰ ਪਹਿਲਾਂ ਹੁੰਦਾ ਵੀ ਇੱਕ MLR ਜੋ MLC ਹੁੰਦੀ ਹੈ, ਹਸਪਤਾਲ ਦੇ ਵਿੱਚ ਜਾ ਕੇ ਦਾਖਲ ਹੋ ਜਾਓ ਤੇ ਪੈਸੇ ਪੂਸੇ ਦੇ ਕੇ ਜਿਹੜੀ ਹੈਗੀ ਹੈ MLR ਕਟਾ ਲਓ। ਆਮ ਕਰਕੇ ਆਪਾਂ ਚੀਜ਼ਾਂ ਦੇਖਦੇ ਹਾਂ ਵੀ ਜਾਅਲੀ ਜਿਹੜੀ ਹੈਗੀ ਸੱਟਾਂ ਦਿਖਾਈ ਜਾਂਦੀਆਂ ਨੇ, ਕਾਫੀ ਜ਼ਿਆਦਾ ਪਹਿਲਾਂ ਵੀ ਚੀਜ਼ਾਂ ਹੁੰਦੀਆਂ ਨੇ। ਹੁਣ ਚਲੋ ਟੌਪਿਕ ਦੇ ਉੱਪਰ ਆਪਾਂ ਗੱਲ ਕਰਦੇ ਹਾਂ। ਕੋਈ ਵੀ ਜੇ ਕਿਸੇ ਨਾਲ ਕਿਸੇ ਦਾ ਕੋਈ ਡਿਸਪਿਊਟ ਹੁੰਦਾ ਹੈ, ਮੰਨ ਲਓ ਕੋਈ ਅਕਿਊਜ਼ਡ ਪਰਸਨ ਹੈ, ਉਹਦੇ ਖਿਲਾਫ ਕਿਸੇ ਨੇ FIR ਕਰਵਾਤੀ ਤੇ ਜਿਵੇਂ ਘਰ ਵਾਲੇ ਘਰ ਵਾਲੇ ਦੇ ਵਿੱਚ ਲੜਾਈ ਹੋ ਗਈ ਜਾਂ ਘਰ ਵਾਲੀ ਦਾਖਲ ਹੋ ਗਈ ਜਾ ਕੇ ਉੱਥੇ, ਤੇ ਉਹਨਾਂ ਨੂੰ ਪਤਾ ਲੱਗਦਾ ਵੀ ਕੋਈ ਜਾਅਲੀ ਜਿਹੜੀ ਵੀ ਹਸਬੈਂਡ ਨੂੰ ਪਤਾ ਵੀ ਸੱਟਾਂ ਨਹੀਂ ਲੱਗੀਆਂ ਹੈਗੀਆਂ, ਜਾਅਲੀ ਕਟਾਈ ਹੈ, ਤਾਂ ਉਹਨੂੰ ਆਪਾਂ ਨੇ ਕਿਵੇਂ ਫੜਨਾ ਹੈ? ਜਦੋਂ ਤੁਹਾਡੇ ਲਵੇ MLC ਦੀ ਕਾਪੀ ਆਉਂਦੀ ਹੈ ਤਾਂ ਉਹਦੇ ਉੱਪਰ ਇੱਕ ਸਾਈਨ ਹੁੰਦੇ ਨੇ ਕੰਸੈਂਟ ਫਾਰਮ ਦੇ ਉੱਪਰ, ਜਿਹੜਾ ਇੱਕ MLC ਹੁਣ ਕੱਟਦੀ ਹੈ ਨਾ, ਜਿਵੇਂ ਹੁਣ ਘਰ ਵਾਲੀ ਦੇ ਕੁੱਟਮਾਰ ਜੇ ਨਹੀਂ ਹੋਈ, ਉਹ ਜਾ ਕੇ ਦਾਖਲ ਹੁੰਦੀ ਹੈ, ਤਾਂ ਡਾਕਟਰ ਇੱਕ ਸਹਿਮਤੀ ਉਹਦੀ ਸਾਈਨ ਲਊਗਾ, ਉਹਦੀ ਕੰਸੈਂਟ ਲਊਗਾ ਵੀ ਜਿਹੜੇ ਹੈਗੇ ਨੇ। ਤੇ ਉਸ ਤੋਂ ਬਾਅਦ ਲੱਗਦਾ ਹੈ, ਤੁਹਾਡੇ ਲਵੇ ਕੋਈ ਸਟੈਂਡਰਡ ਸਾਈਨ ਪਏ ਨੇ ਵੀ ਹਾਂ ਘਰ ਵਾਲੀ ਦੇ ਸਾਈਨ ਐਦਾਂ ਸੀ ਜਾਂ B person ਦੇ ਸਾਈਨ ਐਦਾਂ ਸੀ, ਵੀ ਇਹ ਸਾਈਨ ਗਲਤ ਨੇ, ਤਾਂ ਤੁਸੀਂ ਫੋਰੈਂਸਿਕ ਜਿਹੜੀ ਹੈਗੀ ਆ ਕਿਸੇ ਵੀ ਐਕਸਪਰਟ ਤੋਂ ਲੈਬ ਦੇ ਵਿੱਚੋਂ ਉਹਨੂੰ ਸਟੈਂਡਰਡਾਈਜ਼ ਸਾਈਨ ਨੂੰ ਮੈਚਿੰਗ ਕਰਕੇ ਦੇਖ ਸਕਦੇ ਹੋ। ਰਿਪੋਰਟ ਜੇ ਤੁਹਾਡੇ ਲਵੇ ਫੋਰਜਰੀ ਦੀ ਆਉਂਦੀ ਹੈ ਤਾਂ ਡਾਕਟਰ ਦੇ ਖਿਲਾਫ ਵੀ 167 ਧਾਰਾ, 465, 467 ਚ ਫੋਰਜਰੀ ਦੇ ਜਿਹੜੇ ਡਾਕੂਮੈਂਟ ਕ੍ਰੀਏਟ ਕਰਨ ਦੇ ਲਈ, ਇੱਕ ਲੀਗਲ ਇੰਜਰੀ ਦੇਣ ਦੇ ਲਈ ਬੰਦੇ ਨੂੰ, ਬੰਦੇ ਦੀ ਰੈਪੂਟੇਸ਼ਨ ਖਰਾਬ ਕਰਨ ਦੇ ਲਈ ਪਰਚਾ ਬਣਦਾ ਹੈ, ਘਰ ਵਾਲੀ ਦੇ ਖਿਲਾਫ ਵੀ ਬਣਦਾ ਤੇ ਡਾਕਟਰ ਦੇ ਖਿਲਾਫ ਵੀ ਕਾਰਵਾਈ ਬਣਦੀ ਹੈ। ਤੇ ਜਿੰਨੇ ਵੀ ਬੰਦੇ ਹੋਣਗੇ, 120 ਕ੍ਰਿਮੀਨਲ ਕੰਟਰੋਵਰਸੀ ਵੀ ਇਹਦੇ ਉੱਪਰ ਵਾਪਰਦੀ ਹੈ ਤੇ ਆਮ ਕਰਕੇ ਲੋਕਾਂ ਨੂੰ ਨਹੀਂ ਪਤਾ। ਇਸ ਕਰਕੇ ਕੋਈ ਵੀ ਬੰਦਾ ਜੇ ਕਿਸੇ ਦੇ ਖਿਲਾਫ ਕੋਈ ਝੂਠਾ ਪਰਚਾ ਦਰਜ ਹੁੰਦਾ ਹੈ, ਉਹ MLR ਕਟਾਉਂਦਾ, ਤਾਂ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੋ ਵੀ ਜਿਹੜੇ ਉਹਦੇ ਸਾਈਨ ਹੋਏ ਨੇ, ਤੁਹਾਡੇ ਲਵੇ ਉਸ ਚੀਜ਼ ਦਾ ਐਵੀਡੈਂਸ ਹੈਗਾ ਵੀ ਇਹ ਸਾਈਨ ਜਾਅਲੀ ਨੇ, ਤਾਂ ਉਹ ਸਾਈਨਾਂ ਦੇ ਖਿਲਾਫ ਆਵਾਜ਼ ਉਠਾਓ ਤੇ ਪਰਚਾ ਦਰਜ ਜ਼ਰੂਰ ਕਰਾਓ, ਤਾਂ ਕਿ ਇਹਦੇ ਤੇ ਤੁਹਾਡਾ ਵੀ ਕੇਸ ਮਜ਼ਬੂਤ ਹੋਊਗਾ ਤੇ ਡਿਫੈਂਸ ਵੀ ਜਿਹੜਾ ਹੈਗਾ ਸਟਰੋਂਗ ਹੋਊਗਾ ਤੇ ਉਹਦੇ ਵਿੱਚ ਕੰਪਰੋਮਾਈਜ਼ ਕਰਨ ਲਈ ਵੀ ਪਾਰਟੀਆਂ ਵੀ ਨੇੜੇ ਆਉਣਗੀਆਂ। ਜੇ ਨਹੀਂ ਵੀ ਆਉਂਦੀ, ਫਿਰ ਕਿੱਡੀ ਕੁ ਵੀ ਗੱਲ ਹੈ ਕੰਪਰੋਮਾਈਜ਼ the. But ਇੱਕ ਇਹ ਹੈ ਵੀ ਜੇ ਕਿਸੇ ਬੰਦੇ ਨੇ ਤੁਹਾਡੇ ਨਾਲ ਧੋਖਾਧੜੀ ਕੀਤਾ ਹੈ, ਪੈਸੇ ਦੇ ਕੇ MLC ਕਟਾਈ ਹੈ, ਤਾਂ ਉਹਨੂੰ ਆਪਾਂ ਐਂ ਫੜਿਆ ਜਾ ਸਕਦਾ, ਕਿਉਂਕਿ ਗਲਤੀ ਕਿਤੇ ਨਾ ਕਿਤੇ ਛੱਡੀ ਜਾਂਦੀ ਹੁੰਦੀ ਹੈ। ਸੋ ਫੇਰ ਮੈਂ ਐਂਡ ਦੇ ਵਿੱਚ ਕਹੂੰਗਾ, MLC ਕੋਈ ਵੀ ਲੜਕੀ ਕਟਾਉਂਦੀ ਹੈ, ਕੋਈ ਵੀ ਬੰਦਾ ਕਟਾਉਂਦਾ ਝੂਠਾ ਪਰ ਪੈਸੇ ਦੇ ਕੇ MLC ਕੱਟੀ ਜਾਂਦੀ ਹੈ, ਤਾਂ ਉਹਦੇ ਸਾਈਨ ਤੁਸੀਂ ਜ਼ਰੂਰ ਮੈਚ ਕਰਿਆ ਕਰੋ। ਜੇ ਤੁਹਾਡੇ ਲਵੇ ਸਟੈਂਡਰਡ ਸਾਈਨ ਹੈਗੇ ਨੇ ਤਾਂ ਫੋਰੈਂਸਿਕ ਐਕਸਪਰਟ ਤੋਂ ਉਹਦੀ ਜਿਹੜੀ ਹੈਗੀ ਰਿਪੋਰਟ ਬਣਵਾਵੋ ਵੀ ਭਾਈ ਇਹ ਸਾਈਨ ਮੈਚ ਕਰਦੇ ਨੇ ਜਾਂ ਨਹੀਂ ਕਰਦੇ। ਜੇ ਸਾਈਨ ਅਨਮੈਚ ਹੁੰਦੇ ਨੇ ਤਾਂ ਪਰਚਾ ਜਿਹੜਾ ਹੈਗਾ ਡਾਕਟਰ ਦੇ ਖਿਲਾਫ ਵੀ ਬਣੂਗਾ ਤੇ ਜਿਹੜੀ ਪਾਰਟੀ ਹੈ ਉਹਦੇ ਖਿਲਾਫ ਤਾਂ ਜਿਹੜਾ ਹੈ ਬਣਨਾ ਹੀ ਬਣਨਾ। ਫਿਰ SSP ਲਵੇ ਸਿੰਪਲ ਐਪਲੀਕੇਸ਼ਨ ਦਵੋ, ਦੇ ਕੇ ਜੇ ਥਾਣਾ ਕਰਦਾ ਨਹੀਂ ਕਰਦਾ ਤਾਂ 155(3) ਦੇ ਵਿੱਚ ਆਵੋ, ਰਿਪੋਰਟ ਦੀ ਕਾਪੀ ਨਾਲ ਲਓ ਤਾਂ ਪਰਚਾ ਜ਼ਰੂਰ ਦਰਜ ਹੋਊਗਾ। ਇਸ ਕਰਕੇ ਜਸਟਿਸ ਜ਼ਰੂਰ ਲਓ, ਪਤਾ ਹੋਣਾ ਚਾਹੀਦਾ ਵੀ ਕਿੱਥੇ ਕੀ ਕਰਨਾ ਆਪਾਂ ਨੇ। Thank you so much ਤੇ ਸ਼ੇਅਰ ਜ਼ਰੂਰ ਕਰਿਓ।